ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਹੈ ਜਿਹੜੀ ਬੜੀ ਹੀ ਕੰਮ ਦੀ ਵੀਡੀਓ ਹੋਣ ਵਾਲੀ ਹੈ, ਕਿਉਂਕਿ ਇਸ 'ਚ ਆਪਾਂ ਜਾਣਾਂਗੇ ਕਿ ਆਪਣਾ ਡਰਾਇਵਿੰਗ ਲਾਇਸੰਸ ਹੈ ਜਿਹੜਾ LEARNING LICENSE ਆਪਣਾ ਬਣਿਆ ਕਿ ਨਹੀਂ ਬਣਿਆ। ਕਈ ਵਾਰੀ ਕੀ ਹੁੰਦਾ ਕਿ ਆਪਾਂ ਲਾਇਸੰਸ ਅਪਲਾਈ ਕਰ ਦਿੰਨੇ ਆ, ਲਾਇਸੰਸ ਆਪਾਂ ਨੂੰ ਪ੍ਰਾਪਤ ਕਰਨ ਵਾਸਤੇ ਵਾਰ-ਵਾਰ ਕਚਹਿਰੀਆਂ ਦੇ ਗੇੜੇ ਮਾਰਨੇ ਪੈਂਦੇ ਨੇ ਜਾਂ ਫਿਰ ਏਜੰਟ ਕੋਲ ਆਪਾਂ ਨੂੰ ਜਾਣਾ ਪੈਂਦਾ ਹੈ, ਜਾਂ ਫਿਰ ਸਰਕਾਰ ਨੇ ਇੱਕ ਹੋਰ ਸਕੀਮ ਚਲਾਈ ਹੈ ਕਿ 1076 ਤੇ ਕਾਲ ਕਰੋ, ਲਾਇਸੰਸ ਵਾਲਾ ਤੁਹਾਡੇ ਘਰ ਆਵੇਗਾ ਤੇ ਲਾਇਸੰਸ ਬਣਾ ਕੇ ਦੇ ਕੇ ਜਾਵੇਗਾ। ਜਦ ਕਿ ਉਹਦਾ ਕੰਮ ਲਾਇਸੰਸ ਬਣਾਉਣਾ ਨਹੀਂ ਹੈਗਾ, ਉਸ ਦਾ ਕੰਮ ਸਿਰਫ ਲਾਇਸੰਸ ਅਪਲਾਈ ਕਰਨਾ ਹੈ। ਅਪਲਾਈ ਕਰਨ ਤੋਂ ਬਾਅਦ ਵੀ ਤੁਹਾਨੂੰ ਉਸ ਨੇ ਲਾਇਸੰਸ ਹੈ ਜਿਹੜਾ ਪ੍ਰੋਵਾਈਡ ਨਹੀਂ ਕਰਾਉਣਾ, ਉਹ ਤੁਹਾਡੇ ਫੋਨ ਤੇ ਹੀ ਆਵੇਗਾ। ਸੋ ਹੁਣ ਅੱਜ ਦੀ ਵੀਡੀਓ 'ਚ ਆਪਾਂ ਦੇਖਾਂਗੇ ਕਿ ਜਿਹੜਾ ਆਪਣਾ ਲਾਇਸੰਸ ਆਪਾਂ ਅਪਲਾਈ ਕਰਦੇ ਹਾਂ, ਬੇਸ਼ੱਕ ਤੁਸੀਂ ਕਚਹਿਰੀਆਂ 'ਚ ਜਾ ਕੇ ਕੀਤਾ ਹੈ, ਬੇਸ਼ੱਕ 1076 ਤੇ ਕਾਲ ਕਰਕੇ SEWA KENDAR ਵਾਲੇ ਤੁਹਾਡੇ ਘਰੇ ਆ ਕੇ ਲਾਇਸੰਸ ਅਪਲਾਈ ਕਰਕੇ ਗਏ ਨੇ, ਉਹ ਲਾਇਸੰਸ ਤੁਹਾਨੂੰ ਪ੍ਰਾਪਤ ਕਿਵੇਂ ਹੋਵੇਗਾ। ਜੇਕਰ ਤੁਸੀਂ ਇਸ ਦੀ ਪੂਰੀ ਜਾਣਕਾਰੀ ਚਾਹੁੰਦੇ ਹੋ ਜਾਂ ਫਿਰ ਆਪਣੇ ਮੋਬਾਈਲ ਤੋਂ ਹੀ ਜਾਂ ਆਪਣੇ ਲੈਪਟਾਪ ਤੋਂ ਆਪਣਾ LEARNING LICENSE ਡਾਊਨਲੋਡ ਕਰਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਅਖੀਰ ਤੱਕ ਦੇਖਿਓ ਜੀ। ਹਾਂਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ, ਇਹ ਵੈਬਸਾਈਟ ਹੈ ਜਿਹੜੀ ਆਪਣੇ ਮੋਬਾਈਲ ਤੇ ਜਾਂ ਫਿਰ ਆਪਣੇ ਲੈਪਟਾਪ ਤੇ ਓਪਨ ਕਰ ਲੈਣੀ ਹੈ। ਵੈਬਸਾਈਟ ਹੈ sarthi.parivahan.gov.in। ਇਹ ਸਾਈਟ ਜਦੋਂ ਤੁਸੀਂ ਓਪਨ ਕਰੋਗੇ, ਇਸ ਦਾ ਤੁਹਾਨੂੰ ਲਿੰਕ ਡਿਸਕ੍ਰਿਪਸ਼ਨ ਬਾਕਸ 'ਚ ਵੀ ਮਿਲ ਜੂਗਾ। ਜਦੋਂ ਤੁਸੀਂ ਇਸ ਸਾਈਟ ਨੂੰ ਓਪਨ ਕਰੋਗੇ ਤਾਂ ਇਸ ਤਰ੍ਹਾਂ ਦੀ ਵਿੰਡੋ ਹੈ ਜਿਹੜੀ ਤੁਹਾਡੇ ਫੋਨ ਤੇ ਜਾਂ ਤੁਹਾਡੇ ਲੈਪਟਾਪ ਤੇ ਖੁੱਲ ਜਾਵੇਗੀ। ਤੁਸੀਂ ਬਿਲਕੁਲ ਸੱਜੇ ਪਾਸੇ ਕਾਰਨਰ ਤੇ ਐਪਲੀਕੇਸ਼ਨ ਸਟੇਟਸ ਤੇ ਕਲਿੱਕ ਕਰੋਗੇ। ਜਿਵੇਂ ਹੀ ਤੁਸੀਂ ਐਪਲੀਕੇਸ਼ਨ ਸਟੇਟਸ ਤੇ ਕਲਿੱਕ ਕਰੋਗੇ, ਇਹ ਤੁਹਾਨੂੰ ਤੁਹਾਡਾ ਐਪਲੀਕੇਸ਼ਨ ਨੰਬਰ ਮੰਗੇਗਾ ਤੇ ਜਨਮ ਤਰੀਕ ਮੰਗੇਗਾ। ਐਪਲੀਕੇਸ਼ਨ ਨੰਬਰ ਜਦੋਂ ਤੁਸੀਂ LEARNING LICENSE ਅਪਲਾਈ ਕਰਦੇ ਹੋ, ਉਦੋਂ ਤੁਹਾਡੇ ਮੋਬਾਈਲ ਤੇ ਮੈਸੇਜ ਵੀ ਆਉਂਦਾ ਹੈ ਜਾਂ ਫਿਰ ਜਿਹੜਾ ਪ੍ਰਿੰਟ ਆਊਟ ਨਿਕਲਦਾ ਉਹਦੇ ਉੱਤੇ ਵੀ ਐਪਲੀਕੇਸ਼ਨ ਨੰਬਰ ਲਿਖਿਆ ਹੁੰਦਾ ਹੈ। ਤਾਂ ਤੁਸੀਂ ਕਰਨਾ ਕੀ ਹੈ, ਇੱਥੇ ਐਪਲੀਕੇਸ਼ਨ ਨੰਬਰ ਭਰੋਗੇ ਤੇ ਆਪਣੀ ਜਨਮ ਤਰੀਕ ਭਰੋਗੇ। ਨੀਚੇ ਦਿੱਤਾ ਹੋਇਆ ਕੈਪਚਾ ਜਿਵੇਂ ਵੀ ਵੱਡੇ ਛੋਟੇ ABC 'ਚ ਜਿਵੇਂ ਵੀ ਲਿਖਿਆ ਹੋਇਆ ਉਸੇ ਤਰ੍ਹਾਂ ਤੁਸੀਂ ਇਸ ਨੂੰ ਭਰੋਗੇ। ਜਿਵੇਂ ਹੀ ਤੁਸੀਂ ਇਹ ਸਭ ਕੁਝ ਡਿਟੇਲਸ ਭਰ ਕੇ ਸਬਮਿਟ ਤੇ ਕਲਿੱਕ ਕਰਦੇ ਹੋ ਤਾਂ ਇਸ ਤਰ੍ਹਾਂ ਦਾ ਇੰਟਰਫੇਸ ਹੈ ਜਿਹੜਾ ਤੁਹਾਡੇ ਸਾਹਮਣੇ ਓਪਨ ਹੋਵੇਗਾ, ਜਿਸ ਤੇ ਤੁਹਾਡੀ ਸਾਰੀ ਡਿਟੇਲ ਹੈ ਜਿਹੜੀ ਤੁਹਾਨੂੰ ਸਕਰੀਨ ਤੇ ਸ਼ੋਅ ਕਰੇਗੀ। Application number, application date, RTO name, ਤੁਹਾਡਾ ਨਾਮ, ਤੁਹਾਡੀ ਜਨਮ ਤਰੀਕ ਤੇ ਤੁਹਾਡੇ ਪਿਤਾ ਦਾ ਨਾਮ। ਇਸ ਤਰ੍ਹਾਂ ਇਹ ਸਾਰੀ ਡਿਟੇਲਸ ਨੇ ਜਿਹੜੀਆਂ ਉਹ ਸ਼ੋਅ ਹੋ ਜਾਣਗੀਆਂ। ਕੀ ਇਹ ਡਿਟੇਲਸ ਸ਼ੋਅ ਹੋਣ ਤੋਂ ਬਾਅਦ ਇਹ ਕਲੀਅਰ ਹੋ ਗਿਆ ਕਿ ਲਾਇਸੰਸ ਬਣ ਗਿਆ? ਨਹੀਂ, ਲਾਇਸੰਸ ਤੁਹਾਡਾ ਬਣਿਆ ਨਹੀਂ ਬਣਿਆ ਉਸ ਦਾ ਕਿਵੇਂ ਪਤਾ ਲੱਗੂਗਾ? ਤੁਸੀਂ ਕਰਨਾ ਕੀ ਹੈ, ਥੋੜਾ ਇਸ ਨੂੰ ਸਕਰੋਲ ਡਾਊਨ ਕਰਨਾ ਹੈ। ਜਿਵੇਂ ਹੀ ਤੁਸੀਂ ਸਕਰੋਲ ਡਾਊਨ ਕਰੋਗੇ, ਯਾਨੀ ਕਿ ਨੀਚੇ ਨੂੰ ਲੈ ਕੇ ਜਾਓਗੇ, ਤਾਂ ਉੱਥੇ ਲਿਖਿਆ ਆਵੇਗਾ ਇਸ਼ੂ ਆਫ ਲਰਨਰਜ਼ ਲਾਇਸੰਸ। ਉਸ ਤੋਂ ਬਾਅਦ ਤੁਹਾਡੇ ਵਹੀਕਲ ਦੀ ਕਲਾਸ ਲਿਖੀ ਆਵੇਗੀ। ਬਿਲਕੁਲ ਜਿਹੜੀ ਅਖੀਰਲੀ ਡੱਬੀ ਹੈ, ਤੀਜੀ ਡੱਬੀ, ਉੱਥੇ ਲਿਖਿਆ ਹੈਗਾ ਰੈਫਰੈਂਸ ਲਾਇਸੰਸ ਨੰਬਰ।
ਜੇਕਰ ਇੱਥੇ ਤੁਹਾਡਾ LICENSE ਦਾ ਨੰਬਰ ਲੱਗ ਗਿਆ, ਜਿਵੇਂ ਇੱਥੇ ਲਿਖਿਆ ਆ ਰਿਹਾ PB 75 ਤੋਂ ਸਟਾਰਟ ਹੁੰਦਾ, ਐਵੇਂ ਤੁਹਾਨੂੰ ਜਿਹੜਾ RTO ਪੈਂਦਾ ਉਸ ਤੋਂ ਉਹ LICENSE ਦਾ ਜੋ ਨੰਬਰ ਹੈ ਉਹ ਸਟਾਰਟ ਹੋਵੇਗਾ। ਜੇਕਰ ਇਹ ਰੈਫਰੈਂਸ ਨੰਬਰ ਲੱਗ ਕੇ ਆ ਗਿਆ ਤਾਂ ਸਮਝ ਲਓ ਤੁਹਾਡਾ LICENSE ਹੈ ਜਿਹੜਾ ਉਹ ਬਣ ਗਿਆ। ਤੁਸੀਂ ਇਸ ਨੂੰ ਡਾਊਨਲੋਡ ਕਿਵੇਂ ਕਰਨਾ ਹੈ, ਉਸ ਸੰਬੰਧੀ ਜੇਕਰ ਤੁਸੀਂ ਡਿਟੇਲ ਵੀਡੀਓ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਤੇ ਜੇਕਰ ਆਪਣੀ ਵੀਡੀਓ ਤੇ ਵਧੀਆ ਲਾਈਕ ਹੁੰਦੇ ਨੇ, ਵਧੀਆ ਵਿਊ ਆਉਂਦੇ ਨੇ, ਤਾਂ ਅਗਲੀ ਜਿਹੜੀ ਵੀਡੀਓ ਹੈ ਉਹ ਆਪਾਂ ਪੂਰੀ ਲਾਇਸੈਂਸ ਤੇ ਹੀ ਦੇ ਦੇਣੀ ਹੈ। ਮਤਲਬ ਕਿ ਤੁਹਾਨੂੰ ਲਾਇਸੈਂਸ ਅਪਲਾਈ ਕਰਨ ਵਾਸਤੇ ਨਾ ਹੀ SEWA KENDAR ਜਾਣ ਦੀ ਜ਼ਰੂਰਤ ਹੈ, ਨਾ ਹੀ ਕੋਰਟ ਕਚਹਿਰੀਆਂ ਜਾਣ ਦੀ ਜ਼ਰੂਰਤ ਹੈ। ਤੁਸੀਂ ਆਪਣੇ ਘਰੇ ਬੈਠੇ ਆਪਣੇ ਮੋਬਾਈਲ ਤੋਂ ਜਾਂ ਆਪਣੇ ਲੈਪਟਾਪ ਤੋਂ ਆਪਣਾ ਲਾਇਸੈਂਸ ਅਪਲਾਈ ਕਰੋਗੇ ਸਿਰਫ ਇੱਕੋ ਹੀ ਵੀਡੀਓ ਦੇਖ ਕੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਘਰੇ ਬੈਠੇ ਹੀ ਲਾਇਸੈਂਸ ਹੈ ਜਿਹੜਾ ਆਪਣਾ ਆਪਣੇ ਮੋਬਾਈਲ ਤੋਂ ਅਪਲਾਈ ਕਰੋ ਜਾਂ ਫਿਰ ਆਪਣੇ ਲੈਪਟਾਪ ਤੋਂ ਅਪਲਾਈ ਕਰੋ, ਤੁਹਾਨੂੰ ਕਿਤੇ ਕੋਰਟ ਕਚਹਿਰੀ ਦੇ ਚੱਕਰ ਨਾ ਲਾਣੇ ਪੈਣ ਜਾਂ ਫਿਰ ਕਿਸੇ ਏਜੰਟ ਨੂੰ ਜਾਂ SEWA KENDAR ਨੂੰ ਫਾਲਤੂ ਫੀਸ ਨਾ ਦੇਣੀ ਪਵੇ, ਤਾਂ ਤੁਸੀਂ ਇਸ ਵੀਡੀਓ ਦੇ ਨੀਚੇ ਕਮੈਂਟ ਕਰਿਓ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇਕਰ ਇਸ ਵੀਡੀਓ ਦਾ ਵਧੀਆ ਰਿਸਪਾਂਸ ਰਿਹਾ ਤਾਂ ਅਗਲੀ ਵੀਡੀਓ 'ਚ ਮੈਂ ਡਿਟੇਲ ਦੇ ਵਿੱਚ PUNJAB ਦੇ ਤੁਸੀਂ ਬੇਸ਼ੱਕ ਜਿਹੜੇ ਮਰਜ਼ੀ ਪਿੰਡ ਤੋਂ ਬਿਲੋਂਗ ਕਰਦੇ ਹੋ, ਬੇਸ਼ੱਕ ਜਿਹੜੇ ਮਰਜ਼ੀ ਸ਼ਹਿਰ ਨਾਲ ਸੰਬੰਧਿਤ ਹੋ, ਤੁਸੀਂ ਘਰੇ ਬੈਠੇ ਹੀ ਆਪਣਾ ਲਾਇਸੈਂਸ ਹੈ ਜਿਹੜਾ ਉਹ ਅਪਲਾਈ ਕਰ ਸਕਦੇ ਹੋ। ਉਹ ਸਾਰੀ ਜਿਹੜੀ ਜਾਣਕਾਰੀ ਹੈ ਆਪਾਂ ਅਗਲੀ ਵੀਡੀਓ 'ਚ ਦਵਾਂਗੇ। ਜੇਕਰ ਤੁਸੀਂ ਇਸ ਵੀਡੀਓ ਨੂੰ ਦੇਖਦੇ ਦੇਖਦੇ ਇੱਥੇ ਤੱਕ ਆ ਗਏ ਹੋ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਣਾ YouTube ਤੇ ਚੈਨਲ ਹੈ ਹਰਪਾਲ ਸ਼ਰਮਾ ਕੌਸ਼ਿਕ ਦੇ ਨਾਂ ਤੇ, Facebook ਤੇ ਹੈ ਤੇ YouTube ਤੇ ਹੈ KAUSHIK COMPUTER CAFE ਦੇ ਨਾਂ ਤੇ। Facebook ਤੇ ਜ਼ਿਆਦਾ ਤੋਂ ਜ਼ਿਆਦਾ ਫੋਲੋ ਕਰੋ ਤੇ YouTube ਤੇ ਆਪਾਂ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਇਸੇ ਤਰ੍ਹਾਂ ਦੀਆਂ ਹੀ ਜਾਣਕਾਰੀ ਭਰਪੂਰ ਜਿਹੜੀਆਂ ਵੀਡੀਓਜ਼ ਨੇ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਅੱਗੇ ਤੱਕ ਸ਼ੇਅਰ ਕਰਿਓ ਜੀ। ਬੋਲਣ ਲੱਗੇ ਕੋਈ ਅੱਖਰ ਇੱਧਰ ਉੱਧਰ ਹੋ ਗਿਆ ਹੋਵੇ ਤਾਂ ਮਾਫ ਕਰਿਓ ਜੀ। ਧੰਨਵਾਦ।